ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਜੀ। ਤੇ ਮਿੱਤਰੋ, ਅੱਜ ਆਪਾਂ ਬਈ ਪਹੁੰਚੇ ਹਾਂ ਰਾਮਪੁਰਾ ਮੰਡੀ ਤੇ। ਤਰੀਕ ਹੈਗੀ ਆ 1 ਤੀਜਾ ਮਹੀਨਾ 2024। ਤੇ ਦਿਖਾਉਣੇ ਆ ਬਾਈ ਤੁਹਾਨੂੰ ਜਾਨਵਰ। ਜਾਨਵਰ ਬਹੁਤ ਪਹੁੰਚੇ ਹੋਏ ਆ ਬਾਈ। ਦਿਖਾਉਣੇ ਆ ਬਾਈ ਕੀ ਤੇਜ਼ੀ ਆ ਕਿ ਮੰਦਾ ਚੱਲ ਰਿਹਾ। ਤੇ ਬਣੇ ਰਹੋ ਐਂਡ ਤੱਕ ਵੀਡੀਓ ਦੇ ਨਾਲ ਬਾਈ। ਤੇ ਦੇਖੋ ਮਿੱਤਰੋ, ਆਜੋ ਮਿਲਦੇ ਆ ਜੀ। ਆ ਮੱਝ ਲੈ ਕੇ ਪਹੁੰਚਿਆ ਬਾਈ। ਬਾਈ, ਕਿਹੜਾ ਪਿੰਡ ਆ?
ਅਹਿਮਦਗੜ੍ਹ ਮੰਡੀ।
ਠੀਕ ਆ। ਆ ਮੱਝ ਲੈ ਕੇ ਪਹੁੰਚਿਆ ਵੀਰੇ, ਗੱਬਣ?
ਗੱਬਣ ਆ ਜੀ।
ਕਿੰਨਾ ਟਾਈਮ ਰਹਿੰਦਾ ਸੂਣ ਚ?
5-4 ਦਿਨ ਲਊਗੀ।
5-4 ਦਿਨ ਬਾਈ ਲਊਗੀ, 5-4 ਦਿਨਾਂ ਦੀ ਹੋਈ ਕੱਚੀ ਆ। ਬਾਈ, ਤੋਰ ਕੇ ਦਿਖਾਈ ਮੱਝ। ਕਿਵੇਂ ਸੂਏ ਇਹ? ਦੂਜੇ ਸੂਏ ਝੋਟੀ ਆ ਬਾਈ। ਦੇਖੋ, ਬੈੱਡ ਬਾਡੀ ਦੇਖ ਲਓ, ਚੈੱਕ ਕਰ ਲਓ ਝੋਟੀ ਦੀ, ਬਹੁਤ ਵੱਡੀ ਆ ਬਾਈ। ਅਡਰ ਕੁਆਲਿਟੀ ਦੇਖ ਲਓ ਝੋਟੀ ਦੀ, ਬਹੁਤ ਸੋਹਣੀ ਕੁੰਡਾ ਸਿੰਗ ਆ ਬਾਈ, ਸੋਹਣੀ ਸੁਨੱਖੀ ਝੋਟੀ ਆ ਵੀਰੇ। ਕੀ ਰੇਟ ਕਰਦੇ ਹੋ ਵੀਰੇ ਇਹਦਾ?
280 ਕਰਦੇ।
280, ਠੀਕ ਆ ਵੀਰੇ। ਬਾਕੀ ਮਾਣ ਤਾਣ ਮੌਕੇ ਤੇ ਕਰ ਦੋਗੇ? ਠੀਕ ਆ। ਵਪਾਰ ਦਾ ਕੰਮ ਆ ਵੀਰੇ ਆਪਣਾ? ਵਪਾਰ ਦਾ ਕੰਮ ਆ ਕਿ?
ਹਾਂ, ਨਾ, ਵਪਾਰ।
ਵਪਾਰ ਦਾ ਕੰਮ ਆ ਵੀਰੇ। ਹਰ ਵਕਤ ਹੀ ਪਸ਼ੂ ਹੁੰਦੇ ਆਪਣੇ ਕੋਲੇ?
ਹਾਂਜੀ, ਹਾਂਜੀ।
ਠੀਕ ਆ ਵੀਰੇ। ਤੇ ਹੋਰ ਵੀ ਲੈ ਕੇ ਆਏ ਬਾਈ ਪਸ਼ੂ ਕੇ?
ਇੱਕੋ ਹੀ ਲੈ ਕੇ ਆਏ ਵੀਰੇ।
ਠੀਕ ਆ, ਬਾਈ ਕਹਿੰਦਾ ਇੱਕ ਹੀ ਲੈ ਕੇ ਆਇਆ, ਬਾਕੀ ਘਰੇ ਹੁੰਦੇ। ਬਾਈ, ਨੰਬਰ ਬੋਲ ਦੇ ਆਪਣਾ।
99142।
99142।
77429।
77429। ਦੇਖ ਲਓ ਬਾਈ, ਤੁਹਾਨੂੰ ਇੱਕ ਵਾਰੀ ਮੱਝ ਦਿਖਾ ਦਿੰਦੇ ਆ। ਲੇਵਾ ਚੈੱਕ, ਬਹੁਤ ਸੋਹਣੀ ਮੁੱਠੀ ਵਾਲੇ ਥਣ ਆ ਬਾਈ, ਲੰਬੇ ਲੰਬੇ ਲੱਗੇ ਹੋਏ ਥਣ, ਬਹੁਤ ਵੱਡੇ ਆ। ਦੇਖੋ ਬਾਈ, ਕਰੋ। ਆ ਬਾਈ ਇੱਕ ਮੱਝ ਲੈ ਕੇ ਪਹੁੰਚਿਆ ਬਾਈ ਨੀਲੀ ਰਾਵੀ ਚ। ਬਾਈ, ਕਿਹੜਾ ਪਿੰਡ ਆ?
ਫਰੀਦਕੋਟ ਜੀ।
ਫਰੀਦਕੋਟ, ਠੀਕ ਆ ਵੀਰੇ। ਕਿਵੇਂ ਸੂਏ ਝੋਟੀ ਬਾਈ?
ਦੂਜੇ।
ਦੂਜੇ ਸੂਏ ਗੱਭਣ ਆ? ਕਿੰਨਾ ਟਾਈਮ ਰਹਿੰਦਾ?
13 ਦਿਨ ਲੈਂਦੀ।
13, 12-13 ਦਿਨਾਂ ਦੀ ਕੱਚੀ ਆ ਬਾਈ ਕਹਿੰਦਾ। ਅਡਰ ਕੁਆਲਿਟੀ ਬਾਈ ਚੈੱਕ ਕਰ ਹੀ ਸਕਦੇ ਹੋ ਮੱਝ ਦੀ। ਥੋੜੀ ਅੱਚ ਵੀ ਕਰਦੀ ਆ। ਮੈਂ ਮਾੜਾ ਤੋਰ ਕੇ ਦਿਖਾਈ ਇੱਧਰ ਨੂੰ ਵੀਰੇ। ਬਾਈ, ਵਪਾਰ ਦਾ ਕੰਮ ਆ ਵੀਰੇ ਕਿ ਘਰੇਲੂ ਆ? ਵਪਾਰ ਦਾ ਕੰਮ ਆ ਬਾਈ ਦਾ। ਠੀਕ ਆ ਵੀਰੇ, ਹਰ ਵਕਤ ਹੀ ਹੁੰਦੇ ਆਪਣੇ ਕੋਲ ਜਾਨਵਰ ਇੱਕ ਦੋ? ਠੀਕ ਆ ਨਾ, ਜ਼ਿਆਦਾ ਬਾਈ ਕਹਿੰਦਾ ਨੀਲੀ ਰਾਵੀ ਦੇ ਹੁੰਦੇ ਆ। ਕਿੰਨੇ ਜਾਨਵਰ ਅੱਜ ਲੈ ਕੇ ਆਏ ਵੀਰੇ?
ਅੱਜ ਚਾਰ।
ਚਾਰ ਜਾਨਵਰ ਲੈ ਕੇ ਆਏ, ਠੀਕ ਆ। ਵਿਕ ਗਏ ਵੀਰੇ? ਕੀ ਚੱਲ ਰਿਹਾ ਬਾਈ ਮੰਡੀ ਦੇ, ਕਿਵੇਂ ਆ ਮਾਹੌਲ?
ਹੋਰ ਠੀਕ ਹੀ ਆ ਇੰਨਾ ਕੋਈ।
ਠੀਕ ਆ, ਮੰਦਾ ਹੀ ਆ ਬਾਈ।
ਘਰੇ ਵਧੀਆ ਵਿਕਦੇ ਡੰਗਰ।
ਠੀਕ ਆ, ਬਾਈ ਕਹਿੰਦਾ ਘਰੇ ਵੱਧ ਵਧੀਆ ਵਿਕਦੇ ਜਾਂਦੇ ਆ। ਇਹਦੀ ਕੀ ਡਿਮਾਂਡ ਕਰਦੇ ਹੋ ਵੀਰੇ?
ਇਹਦੀ 170।
170 ਬਾਈ ਡਿਮਾਂਡ। ਕਿਵੇਂ ਸੂਏ ਇਹ?
ਦੂਜੇ।
ਦੂਜੇ ਸੂਏ ਆ। ਨੰਬਰ ਬੋਲ ਦੇ ਵੀਰੇ ਆਪਣਾ।
ਨੰਬਰ 7528855827।
75288।
55827।
55827। ਕਰੋ ਵੀਰੇ ਬਾਈ ਨਾਲ ਕਨੈਕਟ। ਆ ਬਾਈ ਝੋਟੀ ਲੈ ਕੇ ਪਹੁੰਚਿਆ ਬਾਈ ਰਾਮਪੁਰਾ ਮੰਡੀ ਤੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਜੀ?
ਪਿੰਡ ਲਹਿਰਾ ਸੌਂਦਾ ਵੀਰੇ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਠੀਕ ਹੈ ਜੀ। ਆ ਇੱਕ ਜਾਨਵਰ ਲੈ ਕੇ ਆਏ ਜੀ?
ਹਾਂ, ਇੱਕ ਜਾਨਵਰ ਆ।
ਠੀਕ ਹੈ ਜੀ। ਕਿਵੇਂ ਸੂਈ ਹੈ ਝੋਟੀ?
ਪਹਿਲਣ ਝੋਟੀ ਹੈ ਵੀਰੇ।
ਪਹਿਲਣ ਸੂਈ, ਪਲੂਣ ਹੀ ਹੈ ਜੀ।
ਹਾਂ, ਪਲੂਣ।
ਠੀਕ ਆ। ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
15-16 ਦਿਨ ਹੋ ਗਏ।
15-16 ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ। ਮਗਰ ਕੀ ਹੈ ਜੀ ਇਹਦੇ?
ਮਗਰ ਕੱਟਾ ਵੀਰੇ, ਨੀਲੀ ਰਾਵੀ ਦਾ।
ਮਗਰ ਨੀਲੀ ਰਾਵੀ ਦਾ ਬਾਈ ਬਹੁਤ ਚੰਗਾ ਕੱਟਾ ਆ, ਚੈੱਕ ਕਰ ਸਕਦੇ ਹੋ। ਘਰ ਦੀ ਹੋਈ ਝੋਟੀ ਹੈ ਜੀ?
ਘਰ ਦੀ ਵੀਰੇ, ਘਰ ਦੀ।
ਠੀਕ ਹੈ ਜੀ। ਤੇ ਕਿੰਨਾ ਦੁੱਧ ਕੱਢਦੀ ਹੈ ਜੀ?
ਦੁੱਧ ਹੈਗਾ 9-10 ਲੀਟਰ।
9-10 ਲੀਟਰ। ਤੋੜ ਕੇ ਦਿਖਾਈ ਜੀ। 9-10 ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ ਵੀਰੇ। ਆਰਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਮੱਝ। ਬਹੁਤ ਚੰਗੀ ਝੋਟੀ ਆ ਬਾਈ। ਮੋੜ ਲੈ ਵੀਰੇ। ਪਹਿਲਣ ਝੋਟੀ ਆ ਬਾਈ ਨੀਲੀ ਰਾਵੀ ਦੀ, ਬਹੁਤ ਚੰਗੀ। ਬਾਕੀ ਫੇਸ ਫੂਸ ਤੁਸੀਂ ਚੈੱਕ ਕਰ ਲਓ ਵੀਰੇ। ਸਿੰਗ ਦੀ ਬਹੁਤ ਚੰਗੀ ਆ ਬਾਈ, ਕੁੰਡੀ ਆ ਜਮਾ ਬਿਲਕੁਲ। ਕੀ ਰੇਟ ਕਰਦੇ ਹੋ ਵੀਰੇ ਇਹਦਾ?
1.25 ਲੱਖ ਵੀਰੇ।
1.25 ਲੱਖ, ਬਾਕੀ ਮੌਕੇ ਤੇ ਮਾਨਤਨ।
ਮਾਨਤਾਨ ਹੋ ਜੂ ਮੌਕੇ ਤੇ।
ਠੀਕ ਆ ਵੀਰੇ। ਵਪਾਰ ਦਾ ਕੰਮ ਆ ਕਿ ਵੀਰੇ?
ਨਹੀਂ ਨਹੀਂ, ਘਰੇਲੂ ਹੈ ਵੀਰੇ, ਘਰ ਦੇ ਜਾਨਵਰ ਆਪਣੇ।
ਠੀਕ ਆ, ਘਰੇਲੂ ਮੱਝ ਆ ਵੀਰੇ। ਨੰਬਰ ਬੋਲ ਦਿਓ ਵੀਰੇ ਆਪਣਾ।
ਨੰਬਰ 98781 80717।
98781 80717। ਕਰੋ ਵੀਰੇ ਬਾਈ ਨਾਲ ਕਨੈਕਟ। ਆ ਬਾਈ ਮੱਝ ਲੈ ਕੇ ਪਹੁੰਚਿਆ ਬਾਈ। ਵੀਰੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਈ।
ਕਿਹੜਾ ਪਿੰਡ ਆ ਜੀ?
ਭੈਣੀ ਬਾਗਾ ਜੀ ਪਿੰਡ।
ਠੀਕ ਆ ਜੀ। ਕਿੰਨੇ ਜਾਨਵਰ ਲੈ ਕੇ ਪਹੁੰਚੇ ਜੀ ਮੰਡੀ ਤੇ?
ਦੋ ਜਾਨਵਰ, ਦੋ ਮੱਝਾਂ ਸੂਈਆਂ ਹੋਈਆਂ।
ਦੋ। ਠੀਕ ਆ ਜੀ। ਤਾਜ਼ੀਆਂ ਨੇ?
ਤਾਜ਼ੀਆਂ ਹੀ ਤਾਜ਼ੀਆਂ।
ਠੀਕ ਆ ਜੀ। ਆਹ ਮੱਝ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਮੱਝ?
ਇਹ ਮੱਝ ਤੀਜੇ ਕੁ ਸੂਈ ਆ ਜੀ, 15 ਲੀਟਰ ਦੁੱਧ ਤਿਆਰ ਹੈ, 16-17 ਦੁੱਧ ਤੇ ਚੱਲੀ ਪਰ।
ਠੀਕ ਆ ਜੀ। ਠੀਕ ਆ ਜੀ। ਘਰ ਦੀ ਵੀ ਮੱਝ ਹੈ ਜੀ?
ਇਹ ਘਰ ਦੀ ਆ ਜੀ।
ਠੀਕ ਆ ਜੀ।
ਹਾਂ, ਉਹ ਇਹਨੂੰ ਸੂਈ ਨੂੰ ਸੱਤਵਾਂ ਦਿਨ ਆ ਜੀ।
ਤੇ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਜੀ? ਸੱਤਵਾਂ ਦਿਨ ਹੋ ਗਿਆ। ਮਗਰ ਕੀ ਹੈ ਜੀ ਇਹਦੇ?
ਇਹਦੇ ਕੱਟਾ ਜੀ ਇਹਦੇ ਮਗਰ।
ਮਗਰ ਇਹਦੇ ਕੱਟਾ। ਕਿੰਨੇ ਦੁੱਧ ਤੇ ਆ ਗਈ ਜੀ ਹੁਣ ਇਹ?
ਇਹ 15 ਕਿਲੋ ਦੁੱਧ ਤੇ ਚੱਲੀ ਜਾਂਦੀ ਹੁਣ ਜੀ।
ਠੀਕ ਆ ਜੀ। ਮਾੜਾ ਜਿਹਾ ਤੋੜ ਕੇ ਦਿਖਾਓ ਜੀ। ਦੇਖ ਲਓ ਬਾਈ, ਆਰਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਵੀ ਮੱਝ ਦੀ ਪਿੱਠ ਪੂੜਾ ਬਹੁਤ ਚੰਗਾ ਵੀਰੇ। ਦੇਖੋ ਬਾਈ, ਕਰੋ ਚੈੱਕ। ਥਣ ਤੁਹਾਨੂੰ ਬਾਈ ਪੂਰਾ ਗੈਪ ਤੇ ਲੱਗਿਆ ਹੋਇਆ ਥਣ। ਬਾਕੀ ਤੁਸੀਂ ਸਿੰਗ ਦੇਖ ਲਓ ਵੀਰੇ। ਮੋੜ ਲਿਆ ਵੀਰੇ। ਦੇਖੋ ਬਾਈ, ਸਿੰਗ ਸੁੰਗ ਚੈੱਕ ਕਰ ਲਓ ਮੱਝ ਦਾ ਬਾਈ। ਬਹੁਤ ਚੰਗਾ ਸੋਹਣੀ ਕੁੰਡੇ ਸਿੰਗਾਂ ਵਾਲੀ ਆ ਬਾਈ। ਦਰਮਿਆਨੇ ਕੱਦ ਦੀ ਮੱਝ ਆ ਵੀਰੇ। ਮਗਰ ਹੈਗਾ ਇਹਦੇ ਕੱਟਾ। 15 ਕਿਲੋ ਦੁੱਧ ਆ ਬਾਈ ਦੇ ਦੱਸਣ ਦੇ ਮੁਤਾਬਕ ਬਾਈ। ਅਗਲਾ ਚੋ ਕੇ ਤਸੱਲੀ ਕਰਕੇ ਵੀਰੇ ਲਿਜਾ ਸਕਦਾ। ਕੀ ਰੇਟ ਕਰਦੇ ਵੀਰੇ ਦਾ?
ਇਹਦਾ 170।
170, ਬਾਕੀ ਮੌਕੇ ਤੇ ਮਾਨਤਾਨ ਕਰ।
ਹਾਂ, ਮੌਕੇ ਤੇ ਮਾਨਤਾਨ ਹੋ।
ਠੀਕ ਆ ਜੀ। ਨੰਬਰ ਬੋਲ ਦਿਓ ਵੀਰੇ ਆਪਣਾ।
ਨੰਬਰ 83605 44967।
83605 449 67।
67।
ਠੀਕ ਆ ਵੀਰੇ। ਬਾਕੀ ਆ ਦੂਜੇ ਨੰਬਰ ਤੇ ਬਾਈ ਇਹ ਨੀਲੀ ਰਾਵੀ ਚ ਆ ਬਾਈ ਜੀ ਮੱਝ। ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ 4 ਕੁ ਦਿਨ ਹੋਏ ਆ ਬਈ।
ਠੀਕ ਆ ਜੀ। ਇਹਦੇ ਮਗਰ ਕੀ ਆ?
ਇਹਦੇ ਮੈਂ ਕੱਟੀ।
ਇਹਦੇ ਮਗਰ ਕੱਟੀ ਆ ਵੀਰੇ। ਤੇ ਇਹ ਘਰ ਦੀ ਮੱਝ ਆ ਕਿ ਖਰੀਦੀ?
ਇਹ ਲਈ ਹੋਈ ਹੈ।
ਇਹ ਲਈ ਹੋਈ ਆ ਬਾਈ। ਇਹਦੇ ਥੱਲੇ ਦੁੱਧ ਕਿੰਨਾ ਜੀ?
ਇਹ ਥੱਲੇ 12-13 ਲੀਟਰ ਆ ਬਈ।
ਠੀਕ ਆ ਜੀ। ਤੇ ਕਿੰਨਾ ਬੋਲਾ ਕੱਢਿਆ ਨੇ?
ਇਹਨੇ 12-13 ਲੀਟਰ ਬੋਲੇ ਹੀ ਆ ਜੇ ਤੀਜੇ 4 ਕੁ ਦਿਨ ਹੋਏ ਆ।
ਠੀਕ ਆ ਵੀਰੇ। ਤੋੜ ਕੇ ਦਿਖਾਓ ਵੀਰੇ ਨੂੰ।
ਬਾਈ ਇਹਦੀ ਵੀ ਆਰਡਰ ਕੁਆਲਿਟੀ ਤੁਸੀਂ ਤੁਹਾਨੂੰ ਦਿਖਾ ਦਿੰਨੇ ਆ। ਥਣ ਥੁਣ ਚੈੱਕ ਕਰ ਲਓ ਬਾਈ, ਪੂਰਾ ਗੈਪ ਤੇ ਥਣ ਲੱਗਿਆ ਪਿਆ। ਬਾਕੀ ਸਿੰਗਾਂ ਦੀ ਥੋੜੀ ਜਿਹੀ ਖੁੱਲੀ ਆ ਵੀਰੇ ਤੇ ਪਿਓਰ ਨੀਲੀ ਰਾਵੀ ਆ ਵੀਰੇ। ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਨ ਕਾਰਨ ਵੀਰੇ ਤੁਰਦੀ ਘੱਟ ਆ।
ਹਾਂ, ਹੁਣ ਇੱਧਰ ਹੋ ਗਈ ਆ। ਗੜਾ ਦੇ ਨਾਲ ਖੜੇ ਆ।
ਮੋੜ ਲਿਆ ਵੀਰੇ। ਦੇਖੋ ਬਾਈ, ਬਹੁਤ ਚੰਗੀ। ਬਾਈ ਕਹਿੰਦਾ 11-12 ਲੀਟਰ ਬੌਲਾ ਕੱਢਿਆ ਵੀਰੇ ਨੇ। ਮੈਂ ਦਾ ਵੀਰੇ ਵੀ 15-16 ਲੀਟਰ ਦੁੱਧ ਤੇ ਜਾਊਗੀ ਵੀਰੇ। ਇਹਦੇ ਕੀ ਰੇਟ ਕਰਦੇ ਹੋ ਵੀਰੇ?
ਇਹ 75 ਜੀ, 75, 175।
ਕਿੰਨਾ ਜੀ? 1,75 ਇਹਦਾ ਬਾਈ ਡਿਮਾਂਡ ਕਰਦੇ ਆ ਵੀਰੇ। ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਨੰਬਰ ਦੁਬਾਰੇ ਬੋਲ ਦਿਓ ਜੀ।
83605 44967।
83605 44967। ਠੀਕ ਆ ਵੀਰੇ। ਆਪਣੇ ਕੋਲ ਹੋਰ ਵੀ ਘਰੇ ਜਾਨਵਰ ਹੁੰਦੇ ਜੀ?
ਹਾਂ, ਘਰੇ ਜਾਨਵਰ ਖੜੇ ਆ, ਸੱਜਣਾ ਮੈਸਾਂ ਵੱਡੀਆਂ ਵਧੀਆ, ਏਡੀਆਂ ਇਦੋਂ ਵੀ ਵੱਡੀਆਂ ਵੱਡੀਆਂ।
ਠੀਕ ਆ ਵੀਰੇ, ਠੀਕ ਆ। ਕਰੋ ਵੀਰੇ ਬਾਈ ਨਾਲ ਕਨੈਕਟ। ਆਹ ਝੋਟੀ ਰਾਮਪੁਰਾ ਮੰਡੀ ਤੇ ਪਹੁੰਚੀ ਆ ਵੀਰੇ, ਬਹੁਤ ਚੰਗੀ ਬੈੱਡ ਬਾਡੀ ਦੀ ਝੋਟੀ ਆ। ਸਤਿ ਸ਼੍ਰੀ ਅਕਾਲ ਵੀਰੇ, ਕਿਹੜਾ ਪਿੰਡ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਪਿੰਡ ਆਲੀ ਗਿਆ ਜੀ।
ਠੀਕ ਆ ਜੀ। ਆਹ ਝੋਟੀ ਕਿਵੇਂ ਸੂਏ ਜੀ?
ਇਹ ਪਹਿਲੇ ਸੂਏ ਜੀ।
ਪਹਿਲਣ ਪਲੂਣੀ ਹੈ ਜੀ?
ਸੂਈ ਹੋਈ ਆ ਪਹਿਲੇ।
ਠੀਕ ਆ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ 5-7 ਦਿਨ ਹੋ ਗਏ ਜੀ।
5-7 ਦਿਨ ਹੋ ਗਏ। ਮਗਰ ਕੀ ਇਹਦੇ?
ਮਗਰ ਕੱਟਾ ਜੀ।
ਠੀਕ ਆ ਜੀ। ਆਪਣੀ ਘਰ ਦੀ ਹੈ ਝੋਟੀ?
ਘਰ ਦੀ ਝੋਟੀ ਹੈ ਜੀ।
ਠੀਕ ਆ ਜੀ। ਕੋਈ ਸੀਮਨ ਸੁਮਨ ਪਤਾ ਕਿਹੜਾ ਲੱਗਿਆ ਬਾਈ, ਜਿਹੜੇ ਹਿਸਾਬ ਨਾਲ ਵੀ ਇਹਦੀ ਬਾਡੀ ਦੀ ਬਣਤਰ ਆ ਜੀ?
ਇਹ ਸੀਮਨ ਤਾਂ ਆਮ ਹੀ ਲੱਗਿਆ ਹੋਇਆ ਸੀਗਾ।
ਠੀਕ ਆ ਜੀ। ਤੇ ਘਰ ਦੀ ਮੱਝ ਦੀ ਹੋਈ ਹੈ ਜੀ?
ਘਰ ਦੀ ਹੈ।
ਠੀਕ ਆ। ਕੋਈ ਵਪਾਰ ਦਾ ਕੰਮ ਆ ਕਿ ਘਰੇਲੂ ਹੀ ਮੱਝ ਆ ਜੀ ਇਹ?
ਬਾਹਰ ਦਾ ਕੰਮ ਵੀ ਹੈ, ਘਰੇਲੂ ਵੀ ਹੈ ਜੀ।
ਵਪਾਰ। ਠੀਕ ਆ ਜੀ। ਤੇ ਕਿੰਨਾ ਦੁੱਧ ਕੱਢਦੀ ਹੈ ਜੀ ਇਹ?
ਇਹ ਦੁੱਧ 14 ਲੀਟਰ ਹੈ ਜੀ।
14 ਲੀਟਰ ਤਿਆਰ ਆ ਜੀ?
ਹਾਂ ਜੀ,
ਅਗਲਾ ਚੋਲ ਕੇ ਲੈ ਸਕਦਾ ਜੀ ਡੱਬੇ ਮਾਰ ਕੇ?
ਹਾਂ ਜੀ, ਹਾਂਜੀ ਹਾਂਜੀ, ਡੱਬੇ।
ਠੀਕ ਆ ਜੀ। ਤੇ ਕੀ ਰੇਟ ਕਰਦੇ ਜੀ ਇਹਦਾ?
ਮੁੱਲ 180 ਕਰਦੇ ਜੀ।
ਇੱਕ ਤੋੜ ਕੇ ਦਿਖਾਓ ਜੀ
ਤੋਰੀ
ਬਾਈ। ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਸਿੰਗਾਂ ਦੀ ਬਣਤਰ ਦੇਖ ਲਓ ਵੀਰੇ, ਬਾਕੀ ਬਾਡੀ ਦੇਖ ਲਓ ਬਾਈ ਮੱਝ ਦੀ, ਕੱਦ ਕੁੱਦ ਬਹੁਤ ਵੱਡਾ ਮੱਝ ਦਾ। ਤੁਹਾਨੂੰ ਆਰਡਰ ਕੁਆਲਿਟੀ ਦਿਖਾ ਦਿੰਦੇ ਆ ਬਾਈ, ਚੈੱਕ ਕਰ ਲਓ। ਪੂਰਾ ਫਿਕਸ ਆਰਡਰ ਦੀ ਆ ਬਾਈ ਝੋਟੀ। ਬੱਚੇ ਦਾ ਕਰਦੀ ਆ ਬਾਈ ਥੋੜਾ ਜਿਹਾ। ਬਾਕੀ ਵੀਰੇ ਮੌਕੇ ਤੇ ਮਾਨਤਨ ਕਰ ਦੋਗੇ ਜੀ?
ਕਰ ਦਾਂਗੇ, 160 ਦੀ ਦੇ ਦਾਂਗੇ।
ਠੀਕ ਹੈ ਜੀ। ਤੇ ਨੰਬਰ ਬੋਲਿਓ ਜੀ ਆਪਣਾ।
98556 ਜੀ।
98556 ਜੀ।
12992।
12992। ਨਾਮ ਕੀ ਤੁਹਾਡਾ?
ਤਰਸੇਮ ਲਾਲ ਆਲੀ ਕੇ।
ਠੀਕ ਹੈ ਜੀ। ਆਲੀ ਕਿਆ ਵੀਰੇ, ਕਰੋ ਕਨੈਕਟ। ਇੱਕ ਬਾਈ ਆਹ ਝੋਟੀ ਆ, ਇਹ ਕਿਵੇਂ ਸੂਏ ਜੀ?
ਇਹ ਤੀਜੇ ਸੂਏ ਸੂ ਜੀ।
ਤੀਜੇ ਸੂਏ ਆ ਬਾਈ। ਆਹ ਦੇਖ ਲਓ, ਇਹਦੀ ਵੀ ਆਰਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਝੋਟੀ ਦੀ। ਝੋਟੀ ਦੀ ਬਾਈ ਲੇਵਾ ਲੂਵਾ ਦੇਖ ਲਓ, ਪੂਰਾ ਫੁੱਲ ਗੈਪ ਦੇ ਥਣ ਲੱਗਿਆ ਹੋਇਆ ਬਾਈ ਝੋਟੀ ਦਾ। ਬਾਕੀ ਸਿੰਗਾਂ ਦੀ ਦੇਖ ਲਓ ਬਾਈ, ਕੁੰਡੀ ਆ ਝੋਟੀ ਤੇ ਦਰਮਿਆਨੇ ਕੱਦ ਦੀ ਝੋਟੀ ਆ ਜੀ।
ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹ ਸੂਣ ਵਾਲੀ ਹੈ ਜੀ, 2-4 ਦਿਨਾਂ ਸੂਣ।
2-4 ਦਿਨਾਂ ਦੀ ਕੱਚੀ ਆ ਬਾਈ ਕਹਿੰਦਾ। ਠੀਕ ਆ ਜੀ। ਇਹਦਾ ਕੀ ਡਿਮਾਂਡ ਕਰਦੇ ਜੀ?
ਇਹਦਾ 170 ਕਰਦੇ ਜੀ।
ਠੀਕ ਆ। ਇਹ ਲਿਆਂਦੀ ਹੋਈ ਕਿ ਘਰ ਦੀ ਹੋਈ?
ਇਹ ਲਿਆਂਦੀ ਹੋਈ ਹੈ ਜੀ।
ਲਿਆਂਦੀ ਹੋਈ, 170 ਡਿਮਾਂਡ ਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ।
ਹਾਂ, ਬਾਕੀ ਹੋ ਜੂਗਾ ਜੀ।
ਠੀਕ ਆ। ਹੋਰ ਵੀ ਆਪਣੇ ਘਰੇ ਹੁੰਦੇ ਜੀ ਜਾਨਵਰ?
ਹਾਂ, ਹੁੰਦੇ ਜੀ 6-7।
ਹਰ ਵਕਤ ਹੀ ਹੁੰਦੇ ਆ ਬਾਈ ਕਹਿੰਦਾ। ਕਰ ਸਕਦੇ ਹੋ ਕਨੈਕਟ। ਇਹਨਾਂ ਦੀ ਊਂ ਜਾਣਕਾਰੀ ਦੇ ਦਿਓ ਜੀ, ਮਤਲਬ ਕਿ ਵੀ ਖੋਲਣ ਨੂੰ ਰਹਿਣ ਦਿਓ ਜਿਹੜੀਆਂ ਦੋ ਖੜੀਆਂ ਆਲੇ ਦਾਲੇ।
ਇਹ ਵੀ ਤੀਜੇ ਸੂਏ ਹੋਊ ਜੀ।
ਆ ਵੀ ਤੀਜੇ ਸੂਏ ਜੀ।
ਇਹਦਾ 160 ਆ ਮੁੱਲ ਜੀ।
160 ਦਾ ਮੁੱਲ ਆ ਬਾਈ ਕਹਿੰਦਾ। ਇਹ ਵੀ ਚੈੱਕ ਕਰ ਸਕਦੇ ਹੋ ਬਾਈ, ਅਡਰ ਕੁਆਲਿਟੀ ਦੀ ਇਹ ਵੀ ਪੂਰੀ ਵਧੀਆ ਗੀ ਮੱਝ। ਦੇਖੋ ਬਾਈ, ਕਰੋ ਚੈੱਕ। ਥਣਾਂ ਦੀਆਂ ਵੀਰੇ ਸਾਰੀ ਝੋਟੀ ਸਾਫ ਆ ਜੀ।
ਹਾਂ ਜੀ, ਹਾਂ ਜੀ,
ਠੀਕ ਆ। ਅਗਲੇ ਬਾਈ ਤਸੱਲੀ ਕਰਕੇ ਲਿਜਾ ਸਕਦਾ। ਬਾਈ ਕਹਿੰਦਾ ਥਣਾਂ ਅਡਰ ਕੁਆਲਿਟੀ ਦੀਆਂ ਸਾਰੀਆਂ ਹੀ ਸਾਫ ਆ ਬਾਈ ਝੋਟੀਆਂ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 160 ਹੈ ਜੀ।
ਇਹਦੀ 160 ਹੈ ਜੀ। ਤੇ ਇਹ ਵੀ ਸੂਣ ਵਾਲੀ ਹੈ ਜੀ?
ਹਾਂ, ਸੂਣ ਵਾਲੀ ਹੈ, ਇਹਦੇ 10 ਰਹਿੰਦੇ ਜੀ।
10 ਦਿਨਾਂ ਦੀ ਇਹ ਕੱਚੀ ਆ ਵੀਰੇ। ਤੇ ਬਾਕੀ ਨੰਬਰ ਦੁਬਾਰੇ ਬੋਲ ਦਿਓ ਜੀ ਆਪਣਾ।
98556 ਜੀ।
98556 ਜੀ।
12992।
12992। ਕਰੋ ਵੀਰੇ ਬਾਈ ਨਾਲ ਕਨੈਕਟ। ਇੱਕ ਆਹ ਝੋਟੀ ਬਾਈ ਚੈੱਕ ਕਰੋ। ਆ ਕਿਵੇਂ ਸੂਏ ਵੀਰੇ ਝੋਟੀ?
ਇਹ ਵੀ ਤੀਜੇ ਸੂਏ ਸੂ ਜੀ।
ਤੀਜੇ ਸੂਏ ਸੂਗੀ ਵੀਰੇ?
ਹਾਂਜੀ।
ਕਿੰਨਾ ਟਾਈਮ ਰਹਿੰਦਾ ਇਹਦਾ ਸੂਣ ਚ?
ਇਹਦੇ 15 ਦਾ ਰਹਿੰਦੇ ਜੀ।
15 ਦਿਨਾਂ ਦੀ ਇਹ ਕੱਚੀ ਆ। ਮੋੜ ਲੈ ਵੀਰੇ। ਦੇਖੋ ਬਾਈ, ਇਹ ਵੀ ਝੋਟੀ ਚੰਗੀ ਆ ਵੀਰੇ। 15 ਦਿਨਾਂ ਦੀ ਕੱਚੀ ਆ ਬਾਈ ਇਹ। ਇਹ ਵੀ ਘਰ ਦੀ ਆ ਜੀ ਕਿ ਲਿਆਂਦੀ ਆ?
ਇਹ ਵੀ ਲਿਆਂਦੀ ਹੋਈ ਹੈ ਜੀ।
ਠੀਕ ਆ ਜੀ। ਕਿੰਨਾ ਦੁੱਧ ਕੱਢੇ ਜੀ ਮਾਲਕਾਂ ਨੇ ਦੱਸਿਆ ਉਹ?
ਉਹ ਤਾਂ 15 ਲੀਟਰ ਦੱਸਦੇ ਸੀਗੇ।
15 ਲੀਟਰ ਦੱਸਿਆ ਵੀਰੇ। ਠੀਕ ਆ। ਤੁਹਾਡੇ ਹਿਸਾਬ ਨਾਲ ਕੱਢੂਗੇ ਹੁਣ ਤਾਂ ਵੱਧ ਕੱਢੂ?
ਸਾਡੇ ਨਾਲ ਹਾਂ, 14-15 ਦਾ ਆਰਾਮ ਨਾਲ ਕੱਢੂਗੇ।
ਠੀਕ ਆ ਵੀਰੇ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 140 ਹੈ ਜੀ।
140 ਦੀ ਡਿਮਾਂਡ ਆ ਵੀਰੇ। ਬਾਕੀ ਮੌਕੇ ਤੇ ਮਾਣ ਤਾਨ ਇਹ ਚ ਵੀ ਹੋ ਜਾਊਗਾ।
ਬਾਕੀ ਕਰਦੇ ਆ, ਕੋਈ ਗੱਲ ਨਹੀਂ।
ਠੀਕ ਆ ਜੀ। ਨੰਬਰ ਇੱਕ ਵਾਰੀ ਹੋਰ ਦੁਬਾਰੇ ਬੋਲ।
98556 ਜੀ, 12992।
9855512992। ਕਰੋ ਵੀਰੇ ਬਾਈ ਨਾਲ ਕਨੈਕਟ। ਬਾਕੀ ਤੁਸੀਂ ਅਡਰ ਕੁਆਲਿਟੀ ਦੀ ਬਾਈ ਇਹ ਵੀ ਮੱਝ ਸਾਫ ਆ, ਦੇਖ ਸਕਦੇ ਹੋ। ਪੂਰਾ ਗੈਪ ਤੇ ਥਣ ਲੱਗਿਆ ਹੋਇਆ ਵੀਰੇ। ਕਰੋ ਕਨੈਕਟ ਬਾਈ ਨਾਲ।